ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਦੇ ਉੱਪਰ ਨਵੇਂ ਨੇ ਜੀ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਅੱਗੇ ਦੇ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇੱਕ ਕਮੈਂਟ ਆਇਆ ਸੀਗਾ, ਕਹਿੰਦੇ ਧਾਰ ਪੋਲੀ ਕਰਨ ਵੀ ਕਿਵੇਂ ਸਾਡੀ ਮੈਂਸ ਦੀ ਧਾਰ ਟੈਟ ਹੈ। ਦੇਖੋ ਜੀ, ਅਸੀਂ ਪਹਿਲਾਂ ਸਾਡੇ ਇੱਕ ਮੱਝ ਦੀ ਧਾਰ ਟੈਟ ਸੀਗੀ, ਉਹਨੂੰ ਆਪਾਂ ਪਾਇਆ ਸੀ ਇਹ ਸਮਾਨ, ਤੇ ਜਿਵੇਂ ਆਪਾਂ ਖੰਡ ਦੀ ਚਾਸ਼ਨੀ ਬਣਾ ਲਈ ਜੀ ਪਾਈਆ ਇੱਕ ਖੰਡ ਦੀ, ਤੇ ਸ਼ਾਮ ਵੇਲੇ ਉਸ 'ਚ ਪਾ ਡਾਲਡਾ ਘਿਓ ਪਾਇਆ ਕਰਦੇ, ਤੇ ਉਸ ਤੋਂ ਬਾਅਦ ਉਹਨੂੰ ਥੱਲੇ ਤਾਰ ਕੇ ਤੇ ਉਹ 'ਚ ਨਿੰਬੂ ਨਿਚੋੜ ਦਿੰਦੇ ਸੀ ਤੇ ਚਿੱਟਾ ਜੀਰਾ ਪਾ ਦਿੰਦੇ ਸੀ। ਆਪਾਂ ਉਹ ਸ਼ਾਮ ਨੂੰ ਖਵਾਇਆ ਕਰਦੇ ਸੀਗੇ, ਜਿਵੇਂ ਚਾਰ ਨਿੰਬੂ ਨਿਚੋੜ ਤੇ ਵਿੱਚ ਤੇ ਵਿੱਚ ਚਿੱਟਾ ਜੀਰਾ ਪਾ ਦਿੰਦੇ ਸੀਗੇ, ਨਾਲ ਤਾਂ ਉਹਦੇ ਨਾਲ ਦੁੱਧ ਵੱਧ ਜਾਂਦਾ ਜੀ ਪਸ਼ੂ ਚਿੱਟੇ ਜੀਰੇ ਨਾਲ। ਤੇ ਉਹ ਪਾਇਆ ਸੀ ਜੀ ਅਸੀਂ, ਉਹਦੇ ਨਾਲ ਫਰਕ ਥੋੜ੍ਹਾ ਜਿਹਾ ਪੈ ਗਿਆ ਸੀਗਾ, ਪਰ ਇੰਨੀ ਪੋਲੀ ਨਹੀਂ ਹੋਈ ਸੀ ਆਪਾਂ ਕਹਿ ਦਈਏ ਵੀ ਜਮੀ ਦੂਜੀਆਂ ਮੱਝਾਂ ਵਰਗੀ ਪੋਲੀ ਹੋ ਗਈ ਸੀ। ਤੇ ਤੁਸੀਂ ਇਹ ਪਾ ਕੇ ਦੇਖ ਲਓ ਤੇ ਫਿਰ ਜ਼ਰੂਰ ਦੱਸਿਓ ਵੀ ਧਾਰ ਪੋਲੀ ਹੋਈ ਕਿ ਨਾ। ਤੇ ਇੱਕ ਹੋਰ ਕਮੈਂਟ ਆਇਆ ਸੀ ਜੀ, ਕਹਿੰਦੇ ਅਚਾਰ ਨਾਲ ਮੱਝਾਂ ਕਮਜ਼ੋਰ ਹੁੰਦੀਆਂ ਨੇ। ਹਾਂ, ਇਸ ਕਰਕੇ ਸਾਨੂੰ ਕਦੇ ਕੋਈ ਕਹਿੰਦਾ ਚੰਗਾ ਹੁੰਦਾ, ਕਦੇ ਕਹਿੰਦਾ ਮਾੜਾ ਹੁੰਦਾ, ਅਸੀਂ ਇਸ ਕਰਕੇ ਚੁੱਪ ਕਰ ਜਾਂਦੇ ਹਾਂ ਵੀ ਚਲ ਦੇਖੀ ਜਾਊ, ਜਿਵੇਂ ਆਪਾਂ ਪਹਿਲਾਂ ਪਾਉਂਦੇ ਹਾਂ ਤੂੜੀ ਹਰਾ ਆਪਾਂ ਉਵੇਂ ਪਾਈ ਜਾਈਏ। ਤੇ ਇੱਕ ਹੋਰ ਕਮੈਂਟ ਆਇਆ ਸੀ ਜੀ, ਕਹਿੰਦੇ ਮੱਝਾਂ ਦੀ ਆਦਤ ਹੁੰਦੀ ਹੈ ਹੱਲਣ ਦੀ। ਸਾਡੇ ਤਾਂ ਇੰਨੀਆਂ ਮੱਝਾਂ ਨੇ, ਸਾਡੇ ਤਾਂ ਇਹੀ ਪਤਾ ਨਹੀਂ ਇੱਕ ਪਸ਼ੂ ਸਾਡੇ ਵਿੱਚ ਖਰਾਬ ਹੋਣਾ ਹੀ ਹੋਣਾ। ਜਿਵੇਂ ਸਾਡੇ ਤਿੰਨ ਮੱਝਾਂ ਨੇ, ਇੱਕ ਨੇ ਵਿਚਲ ਜਾਣਾ, ਜੇ ਚਾਰ ਨੇ ਤਾਂ ਵੀ ਇੱਕ ਮੱਝ ਵਿੱਚੋਂ ਹੋ ਹੀ ਜਾਂਦੇ ਆ ਕੁਛ ਨਾ ਕੁਛ ਇੱਕ ਮੱਝ ਨੂੰ ਤਾਂ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਸਾਨੂੰ, ਇਸ ਤਰ੍ਹਾਂ ਹੀ ਕਮੈਂਟ ਕਰਦੇ ਰਿਹਾ ਕਰੋ। ਤੇ ਇੱਥੇ ਆਪਾਂ ਝੋਟੀ ਦੀ ਕੱਢ ਰਹੇ ਹਾਂ ਧਾਰ, ਸਵਾ ਪੰਜ ਦਾ ਟਾਈਮ ਸੀਗਾ ਜੀ, ਕਿਉਂਕਿ ਸਾਢੇ ਕੁ ਪੰਜ ਸਾਡਾ ਦੁੱਧ ਜਾਖਲ ਵਗ ਜਾਂਦਾ, ਸਵਾ ਪੰਜ ਦਾ ਟਾਈਮ ਸੀਗਾ ਇੱਥੇ। ਤੇ ਝੋਟੀ ਦੀ ਆਪਾਂ ਕੱਢ ਰਹੇ ਸੀ ਧਾਰ, ਕੱਟੀ ਆਪਾਂ ਚੰਘਾਵਾਂਗੇ ਜੀ ਬਾਅਦ ਚ। ਇੱਧਰ ਆਪਾਂ ਬੰਨਣ ਲੱਗ ਰਹੇ ਜੀ ਸੁੱਖਾ। ਆਪਣੇ ਕਟਰੂਆਂ ਦੇ ਨਾ ਚਿੱਚੜੀਆਂ ਲੱਗ ਗਈਆਂ, ਛੋਟੀ ਕੱਟੀ ਦੇ ਵੀ ਲੱਗ ਗਈਆਂ, ਕਿ ਦੂਜੇ ਕਟਰੂਆਂ ਦੇ ਛੋਟੀ ਕੱਟੀ ਲਵੇ ਹੁੰਦੀ ਹੈਗੀ, ਲੱਗ ਜਾਂਦੇ ਨੇ। ਇਸ ਤਰ੍ਹਾਂ ਦਾ ਹੁੰਦਾ ਸੁੱਖਾ ਵਾਧੂ ਖੜਾ ਹੁੰਦਾ ਬਾਹਰ ਆਪਣੇ ਸੂਏ ਤੇ, ਸੜਕ ਤੇ ਵਾਧੂ ਖੜਾ। ਤੇ ਆਪਾਂ ਪਹਿਲਾਂ ਵੀ ਬੰਨਿਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਪਾਂ ਆਪਾਂ ਪਹਿਲਾਂ ਆਪਣੇ ਕੱਟੇ ਦੇ ਬੰਨਿਆ ਸੀਗਾ ਬੂਰੇ ਦੇ, ਤੁਹਾਨੂੰ ਦਸ ਦਿਨ ਹੋ ਗਏ ਸ਼ਾਇਦ ਉਦੋਂ ਆਪਾਂ ਵੀਡੀਓ ਬਣਾਈ ਸੀਗੀ। ਤੇ ਇਹਦੇ ਚਿੱਚੜੀਆਂ ਜਮਾਂ ਹਟ ਗਈਆਂ ਸੀਗੀਆਂ, ਹੁਣ ਆਪਣੀ ਛੋਟੀ ਕੱਟੀ ਦੇ ਚਿੱਚੜੀਆਂ ਲੱਗ ਗਈਆਂ। ਤੇ ਹੁਣ ਆਪਾਂ ਉਹਦੇ ਵੀ ਬੰਨ੍ਹ ਦਿੰਦੇ ਹਾਂ, ਦੂਜੀ ਦੇ ਵੀ ਬੰਨ੍ਹ ਦਾਂਗੇ ਨਾਲ ਉਹਦੇ, ਚਿੱਚੜੀਆਂ ਹਟ ਜਾਣਗੀਆਂ। ਕਦਾ ਕਮੈਂਟ ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਹਾਡਾ ਫਾਰਮ ਦਿਖਾਓ। ਦੇਖੋ ਜੀ ਸਾਡਾ ਫਾਰਮ, ਅਸੀਂ ਤਾਂ ਇਹਨੂੰ ਘਰ ਹੀ ਮੰਨਦੇ ਆ ਵੀ ਆਪਦੀ ਮਿੰਨੀ ਡੈਰੀ। ਚੱਲ ਵਧੀਆ, ਕਿਸੇ ਨੇ ਸੋਚਿਆ ਵੀ ਸਾਡਾ ਇਹ ਫਾਰਮ ਹੈ, ਪਰਮਾਤਮਾ ਕਰੇ ਛੇਤੀ ਛੇਤੀ ਸਾਡਾ ਵੀ ਫਾਰਮ ਬਣ ਜੇ ਤੇ ਉਹਦੇ ਬੋਲ ਫੁਰ ਜਾਣ ਵੀ ਸਾਡਾ ਵੀ ਫਾਰਮ ਹੋ ਜੇ, ਤੇ ਜ਼ਰੂਰ ਦਿਖਾਵਾਂਗੇ ਜੀ। ਵੈਸੇ ਤਾਂ ਆਪਣਾ ਵੀ ਆਪਾਂ ਘਰ ਛੱਤ ਰੱਖਿਆ ਜੀ ਉੱਪਰੋਂ ਆਪਾਂ ਸਾਰਾ ਇਹ ਛੱਤ ਕੁਛ ਤਾਂ ਅਸੀਂ ਪਿੱਛੋਂ ਕਵਰ ਕਰਨਾ ਸੀ ਜੀ ਘਰ ਆਪਣਾ ਨਾ, ਖੇਤ ਚ ਆਉਣੇ ਕਰਕੇ ਸਟਾਰਟਿੰਗ 'ਚ ਡਰ ਬਹੁਤ ਲੱਗਿਆ ਕਰਦਾ ਸੀਗਾ, ਕਿਉਂਕਿ ਕਈ ਵਾਰ ਬੰਦੇ ਨੂੰ ਇਕੱਲਾ ਵੀ ਰਹਿਣਾ ਪੈ ਜਾਂਦਾ, ਦੇਖ ਬਾਹਰ ਅੰਦਰ ਵੀ ਜਾਣਾ ਹੁੰਦਾ। ਤੇ ਇਸ ਕਰਕੇ ਅਸੀਂ ਨਾ ਪਿੱਛੋਂ ਸਾਰਾ ਇਹ ਕਵਰ ਕਰਤਾ, ਦੋਨੇ ਸਾਈਡ ਆਪਾਂ ਕੰਧਾਂ ਕੱਢ ਕੇ ਤੇ ਇਹ ਤੇ ਛੱਤ ਲਾਤੀ, ਇੰਨਾ ਡਰ ਨਹੀਂ ਹੈਗਾ ਹੁਣ ਪਿੱਛੇ। ਪਿੱਛੋਂ ਸਾਨੂੰ ਬਾਹਲਾ ਡਰ ਲੱਗਿਆ ਕਰਦਾ, ਅੱਗੋਂ ਹਜੇ ਠੀਕ ਸੀਗਾ। ਤੇ ਇੱਕ ਵਾਰ ਨਾ ਪਤਾ ਨਹੀਂ ਜੀ ਕੋਈ ਆਪਣੇ ਕੋਈ ਸ਼ਾਇਦ ਤੂੜੀ ਪਾਣ ਆਏ ਸੀਗੇ, ਤੇ ਆਪਣੀ ਝੋਟੀ ਸੀਗੀ ਜੀ, ਬਹੁਤ ਸੋਹਣੀ ਝੋਟੀ ਸੀ ਆਪਣੇ, ਤੇ ਉਹ ਉਹਨਾਂ ਨੇ ਦਿਨੇ ਝੋਟੀ ਉਹ ਦੇਖੀ ਤੇ ਕਹਿੰਦੇ ਝੋਟੀ ਬਹੁਤ ਸੋਹਣੀ ਆ। ਵਾਰੀ ਵਾਰੀ ਉਹ ਚਾਹ ਪੀਣ ਲੱਗੇ ਵੀ ਤੇ ਰੋਟੀ ਖਾਣ ਲੱਗੇ, ਝੋਟੀ ਨੂੰ ਦੇਖੀ ਗਏ। ਕਹਿੰਦੇ ਬਹੁਤ ਸੋਹਣੀ ਝੋਟੀ ਹੈਗੀ। ਤੇ ਰਾਤ ਨੂੰ ਨਾ ਉਹ ਝੋਟੀ ਖੋਲਣ ਆ ਗਏ ਸੀ ਜੀ ਪਿੱਛੋਂ ਦੀ ਚੜ੍ਹ ਕੇ ਕੰਧ ਤੇ। ਇਹਦਾ ਇਹਨਾਂ ਦੇ ਡੈਡੀ ਹੋਰ ਉੱਠ ਰਹੇ ਸੀ, ਲਾਈਟ ਆ ਰਹੀ ਸੀ ਮੋਟਰਾਂ ਵਾਲੀ। ਇਹ ਨਾ ਉਹ ਨਹੀਂ ਖੰਡਿਆਉਂਦੇ ਹੁੰਦੇ ਨੇ, ਝਿੰਜਰ ਕਹਿੰਦੇ ਨੇ, ਕੋਈ ਢਾਂਚਾ ਕਹਿ ਦਿੰਦਾ ਜਿਹੜਾ ਜੀਰੀ ਲਾਉਣ ਤੋਂ ਪਹਿਲਾਂ ਆਪਾਂ ਝਿੰਜਰ ਖੰਡਿਆਉਂਦੇ ਹੁੰਦੇ ਆ, ਤੇ ਉਹ ਖੰਡਿਆਉਣ ਭਿਉਣ ਲੱਗ ਰਹੇ ਸੀਗੇ। ਤੇ ਜਦੋਂ ਇਹਨੂੰ ਖੜਕਾ ਸੁਣਿਆ, ਢਾਈ ਤਿੰਨ ਦਾ ਟਾਈਮ ਸੀਗਾ, ਲਾਈਟ ਆ ਗਈ ਵੀ ਇਹ ਉੱਠ ਗਿਆ ਸੀਗਾ। ਤੇ ਇਹਨੂੰ ਖੜਕਾ ਸੁਣਿਆ ਵੀ ਪੈੜ ਚਾਲ ਜੀ ਹੋਈ, ਤਾਂ ਇਹਨੇ ਭੱਜਿਆ ਤਾਂ ਜੀ ਮਾਰ ਕੇ ਛਾਲ ਕੰਧ ਉੱਤੋਂ ਦੀ ਬਰਸੀਨ ਵਿੱਚ ਦੀ। ਤੜਕੇ ਨੂੰ ਅਸੀਂ ਪੈੜਾਂ ਵੀ ਦੇਖੀਆਂ, ਬਰਸੀਨ ਵਿੱਚ ਦੀ ਭੱਜ ਗਏ ਸੀਗੇ। ਫਿਰ ਉਸ ਤੋਂ ਬਾਅਦ ਅਸੀਂ ਸੋਚਿਆ ਵੀ ਪਿੱਛੇ ਬੜਾ ਡਰ ਹੈ ਵੀ ਆਪਣੇ ਡੰਗਰਾਂ ਨੂੰ, ਤੇ ਇਸ ਕਰਕੇ ਅਸੀਂ ਸਾਰਾ ਇਹ ਕਵਰ ਕਰ ਲਿਆ, ਕੰਧਾਂ ਕੱਢ ਲਈਆਂ ਉੱਚੀਆਂ ਤੇ ਛੱਤ ਪਾਤੀ। ਨਾਲ ਤਾਂ ਇਹਦੇ ਮਸ਼ੀਨਰੀ ਖੜ ਜਾਂਦੀ ਹੈ, ਕੰਪੈਨ ਆਪਣੀ ਸਿੱਧੀ ਅੰਦਰ ਉੱਚਾ ਚੱਕ ਕੇ ਪਾਇਆ ਹੋਇਆ, ਕੰਪੈਨ ਆਪਣੀ ਸਿੱਧੀ ਅੰਦਰ ਲੱਗ ਜਾਂਦੀ ਇਸ ਤਰ੍ਹਾਂ ਹੀ ਆ ਕੇ। ਤੇ ਨਾਲੇ ਆਪਣਾ ਪਿੱਛੋਂ ਸਾਰਾ ਕਵਰ ਹੋ ਗਿਆ, ਆਪਣੇ ਪਸ਼ੂ ਆਪਣੀ ਬੁੱਕਲ 'ਚ ਹੋ ਗਏ, ਨਾ ਡਰ ਨਹੀਂ ਹੈਗਾ ਹੁਣ। ਤੇ ਰਾਤ ਨੂੰ ਵੀ ਚਿੱਤੇ ਹੋ ਕੇ ਫਿਰ ਆਪਾਂ ਪੈ ਜਾਂਦੇ ਆ ਵੀ ਪਿੱਛੋਂ ਤਾਂ ਆਪਾਂ ਨੂੰ ਕੋਈ ਡਰ ਨਹੀਂ ਹੈਗਾ ਹੁਣ। ਅੱਗੋਂ ਐਵੇਂ ਲੱਗਦਾ ਅਗਲਾ ਡਰਦਾ ਅੱਗੋਂ ਤਾਂ ਵੀ ਕਿਤੇ ਅੱਗੇ ਮੂਹਰੇ ਪਏ ਹੋਣ ਜਾਂ ਹੋਰ, ਪਿੱਛੋਂ ਅਗਲੇ ਨੂੰ ਬੰਦੇ ਨੂੰ ਵੜਨਾ ਸੌਖਾ ਹੈਗਾ। ਚੱਲ ਫਿਰ ਵੀ ਪਰਮਾਤਮਾ ਦੀ ਮਰਜ਼ੀ ਹੈ ਜੀ, ਕਦੇ ਕੁਝ ਹੋ ਵੀ ਸਕਦਾ। ਪਰ ਅਸੀਂ ਉਦੋਂ ਉਸ ਤੋਂ ਬਾਅਦ ਅਸੀਂ ਸੋਚ ਲਿਆ ਸੀ ਵੀ ਅਸੀਂ ਉੱਚੀਆਂ ਕੰਧਾਂ ਕਰ ਦਾਂਗੇ। ਕੰਧਾਂ ਕੱਲੀਆਂ ਉੱਚੀਆਂ ਲੋਟ ਨਹੀਂ ਆਉਂਦੀਆਂ ਸੀਗੀਆਂ ਇੰਨੀਆਂ ਉੱਚੀਆਂ। ਫਿਰ ਅਸੀਂ ਆਹੀ ਪਾ ਲਿਆ, ਸ਼ੈੱਡ ਪਾ ਲਿਆ। ਮੋਟਰ ਬੰਦ ਕਰਿਓ ਜਸ਼ਨ, ਕਰ ਦੇ ਮੋਟਰ ਬੰਦ। ਤੇ ਹੁਣ ਪਾਣੀ ਪਿਆ ਜੀ। ਦੇਖੋ ਆਪਾਂ ਮੈਸਾਂ ਨੂੰ ਧਾਰਾਂ ਕੱਢਣ ਤੋਂ ਬਾਅਦ ਕਿਵੇਂ ਰਿੰਗਣ ਲੱਗ ਗਈਆਂ। ਇਹਨਾਂ ਦੇ ਬੰਨਣ ਲੱਗ ਰਿਹਾ ਆਪਾਂ ਸੁੱਖਾ, ਇਹਦੇ ਵੀ ਕੋਈ ਟਾਈਮ ਟਾਈਮ ਚਿੱਚੜੀ ਬਿਲਕੁਲ ਹਟ ਗਈਆਂ ਸੀ। ਤੁਸੀਂ ਅਜਮਾ ਕੇ ਦੇਖਿਓ ਇਹ, ਤੇ ਇਹਦੇ ਜਮਾਂ ਚਿੱਚੜੀਆਂ ਸੀ ਇਹਨਾਂ ਦੀਆਂ, ਜਮੀ ਹਟ ਗਈਆਂ। ਹੁਣ ਇਹਦੇ ਹੈ ਨਹੀਂ, ਅਸੀਂ ਦੁਬਾਰੇ ਫਿਰ ਬੰਨਤਾ ਵੀ ਦੁਬਾਰੇ ਨਾ ਕਿਤੇ ਲੱਗ ਜਾਣ। ਕਟਰੂਆਂ ਦੇ ਜ਼ਿਆਦਾ ਲੱਗਦੇ, ਮੈਸਾਂ ਦੇ ਸਾਡੇ ਚਿੱਚੜੀਆਂ ਨਹੀਂ ਹੈਗੀਆਂ, ਘੱਟ ਬਹੁਤ ਘੱਟ ਲੱਗਦੇ ਨੇ ਮੈਸਾਂ ਦੇ ਚਿੱਚੜੀਆਂ ਤਾਂ, ਕਟਰੂਆਂ ਦੇ ਲੱਗ ਜਾਂਦੀਆਂ ਨੇ ਜੀ। ਹੁਣ ਉਹ ਛੋਟੀ ਕੱਟੀ ਦੇ ਵੀ ਲੱਗ ਗਈਆਂ, ਇਸ ਕਰਕੇ ਉਹਦੇ ਕਿਹਾ ਵੀ ਬੰਨਦੀ ਸਾਰਿਆਂ ਦੀ ਹੁਣ। ਕਿਹਨੂੰ ਆ ਕੀ ਤਾਂ ਮਿਲੂ, ਦੇਖਣ ਤਾਂ ਲੱਗ ਰਹੀ ਹੈ। ਦੇਖੋ ਜੀ ਇਸ ਟਾਈਮ ਕਿੰਨਾ ਕੁ ਵੇਲਾ ਹੋ ਰਿਹਾ, ਹੁਣ ਆਪਾਂ ਇਹਨੂੰ ਦੇਖ ਰਹੇ ਹਾਂ, ਜੇ ਮਿਲੂਗੀ ਤਾਂ। ਤਾਂ ਡੰਡਾ ਹੈਗਾ ਤੇਰੇ ਕੋਲੇ? ਖੁਰਕ ਜੀ ਕਰਦੇ। ਡੰਡਾ ਕਿੱਥੇ? ਡੰਡੇ ਪਤਾ ਨਹੀਂ ਕਿੱਧਰ ਵਗ ਜਾਂਦੇ ਨੇ। ਕੀ ਆ ਬੰਨ ਤੇ ਇਹਨਾਂ ਨੇ ਲਿਫਾਫੇ ਲੱਗ ਗਈ ਰਿੰਗਣ ਲੈ। ਇੱਕ ਨੇ ਇੱਕ ਨੇ ਸਟਾਰਟਿੰਗ ਕਰੀ ਮੈਨੂੰ ਲੱਗਦਾ ਕਾਲੇ ਕੱਟੇ ਨੇ, ਫਿਰ ਸਾਰੀਆਂ ਲੱਗ ਗਈਆਂ। ਪਤਾ ਨਹੀਂ ਕੀ ਆਦਤ ਆ ਸਾਡੇ ਕਾਲੇ ਜਿਹੇ ਕੱਟੇ ਨੂੰ, ਰਿੰਗਣੇ ਲੱਗ ਜੂਗਾ ਪਤਾ ਹੀ ਨਹੀਂ ਕਿ ਸਵੇਰੇ ਵੀ ਸ਼ਾਮ ਨੂੰ ਵੀ। ਦੁੱਧ ਵਾਲੇ ਪਸ਼ੂਆਂ ਨੂੰ ਹੈ, ਦੁੱਧ ਵਾਲੇ ਪਸ਼ੂਆਂ ਦਾ ਉਹ ਨਹੀਂ। ਤਿੰਨ ਮਹੀਨੇ ਦੀ ਹੋ ਗਈ ਆਪਣੀ ਕੱਟੀ ਇਹ ਵਿਚਾਰੀ, ਉਹੀ ਬੌਂਦਲੀ ਜੀ। ਕੁਛ ਤਾਂ ਜੀ ਮਾਂ ਤਾਰਦੀ ਨਹੀਂ ਵਿਚਾਰੀ, ਛੱਡ ਕੇ ਪਰਾਂ ਹੀ ਹੋ ਜਾਂਦੇ, ਮਗਰੋਂ ਇਹ ਪਾਉਂਦੀ ਨਹੀਂ। ਫਿਰ ਜੇ ਬਾਅਦ ਚ ਅਸੀਂ ਇਹਨੂੰ ਛੱਡਦੇ ਆ, ਇਹ ਨਹੀਂ ਮਗਰੋਂ ਚੁੰਘਾਉਂਦੀ। ਕਠਰੂ ਦਾ ਇਹਦਾ ਤਾਂ ਬਸੇਖ ਹੈ। ਅਸੀਂ ਤਾਂ ਜੀ ਐਕਟੀ ਐ ਸੀ ਵੀ ਵੇਚ ਦਾਂਗੇ। ਹਾਂ, ਉੱਪਰ ਦੀ ਹੋ ਰਹੀਆਂ ਨੇ ਕੁੱਖਾਂ। ਇਸ ਵਾਰ ਐ ਪੱਕੀ ਸਲਾਹ ਸੀ ਵੀ ਇਹਨੂੰ ਵੇਚ ਕੇ ਕੋਈ ਚੱਜ ਦੀ ਮੈਂਸ ਪਾਵਾਂਗੇ, ਡੇਢ ਡੂਢ ਲੱਖ ਦੀ ਲਿਆ ਕੇ, ਕੋਈ ਦੋ ਪੈਸੇ ਦੁੱਧ ਦੇ ਵੀ ਆਉਣ ਜੀ, ਐਵੇਂ ਬੰਨਿਆਂ ਦਾ ਕੀ ਫਾਇਦਾ। ਪਰ ਇਹਨੇ ਸਾਡੇ ਘਰੇ ਰਹਿਣਾ ਸੀ, ਇਹੋ ਜਿਹੀ ਕੱਟੀ ਭੁੱਲੀ ਇਹ। ਆਹ ਦੇਖੋ, ਇਹ ਮਾੜਾ ਜਿਹਾ ਇਹਦੇ ਮੂਹਰੋਂ ਹੱਲ ਹਟੇ ਤੇ ਨਾਲ ਦੀ ਨਾਲ ਇਹ ਹੱਲ ਪਈ।
ਘੰਟਾ ਇਹ ਤਾਰਦੀ ਨਹੀਂ। ਆਹ ਰਵਾ ਜੀ ਸਾਡੇ, ਬਹਿ ਜਾਓ ਨੀਚੇ। ਹੁਣ ਇਹਦੀ ਝੋਟੀ ਵੀ ਪਰਮਾਤਮਾ ਹੀ ਰੱਖੇ। ਇੱਕ ਵਾਰੀ ਥਣ ਧੋਲੇ, ਨਾਲ ਦੀ ਨਾਲ ਪਸਮ ਜਾਂਦੇ, ਨਾਲ ਦੀ ਨਾਲ ਆਪਾਂ ਚੋਣਾ। ਇਹ ਐਨੇ ਟਾਈਮ 'ਚ ਬੰਦਾ ਧਾਰ ਕੱਢਦਾ, ਐਨੇ ਟਾਈਮ 'ਚ ਪਸਮਦੀ ਹੈ ਜੀ। ਧਾਰ ਤਾਂ ਇਹਨੇ ਤਾਂ ਜਮੀ ਐਕਤੀ। ਪਿਛਲੀ ਵਾਰ ਦਸ ਤੋਂ ਪਲੱਸ ਦੁੱਧ ਸੀ ਇਹਦੇ ਨੀਚੇ, ਗਿਆਰਾਂ ਵੀ ਹੋ ਹੈਗਾ ਸੀ, ਦੋ ਤਿੰਨ ਮਹੀਨੇ ਗਿਆਰਾਂ ਲੀਟਰ ਦੁੱਧ ਰਿਹਾ। ਐਕਤੀ ਸਾਰਾ ਸੂਆ ਇਹਦਾ ਹੀ ਖਰਾਬ ਗਿਆ। ਪਹਿਲਾਂ ਸਾਲ ਭੰਨ ਗਈ, ਗਿਆਰ੍ਹਵੇਂ ਮਹੀਨੇ 'ਚ ਸੂਈ ਹੋਈ ਸੀ ਇਹ, ਗਿਆਰ੍ਹਵੇਂ ਤਿੰਨ ਦੀ ਸੂਈ ਹੋਈ ਜਦੋਂ ਉਹ ਕੱਟੀ ਇਹਦੀ, ਤੇ ਉਦੋਂ ਬਾਅਦ ਇਹ ਹੁਣ ਸੂਈ ਕਿੰਨਵੇਂ ਮਹੀਨੇ 'ਚ ਸੂਈ ਇਹ?
ਇਹ ਸੱਤਵੇਂ ਦੀ ਦਸ ਗਿਆਰਾਂ ਨੂੰ।
ਸੱਤ ਹੈ, ਸੱਤਵੇਂ ਦੀ ਗਿਆਰਾਂ ਨੂੰ। ਦੇਖ, ਸੱਤ ਇੱਕ ਸਾਲ ਇੰਨਾ ਟਾਈਮ ਉੱਤੇ ਕੱਢ ਗਈ, ਕਿਤੇ ਸਾਲ ਦੇ ਵਿੱਚ ਵਿੱਚ ਸੂ ਪੈਂਦੀ ਸੀ। ਇੱਕ ਸਾਲ 'ਚ ਵਿੱਚ ਵਿੱਚ ਸੱਤ ਸੂਏ ਸੂ ਕੇ ਆਈ ਉਹਨਾਂ ਨੇ ਘਰੇ, ਇੱਕ ਸਾਲ ਦੇ ਵਿੱਚ ਸੂ ਪੈਂਦੀ ਸੀਗੀ। ਤੇ ਉਹ ਕੱਟੀ ਐਡੀ ਹੋਰੀ ਤੇ ਆਹ ਕੱਟੀ ਦੇਖੋ ਤੁਸੀਂ ਕਿੰਨਾ ਗੈਪ ਪਾਇਆ ਹੈਗਾ। ਹੁਣ ਆਹੀ ਮੈਨੂੰ ਲੱਗਦਾ ਇਹ ਵੀ ਸਾਲ ਭੰਨਣਗੀਆਂ। ਇਹਨੂੰ ਵੀ ਦੂਜੇ ਮਹੀਨੇ ਨੂੰ ਉੱਨੀ ਤਰੀਕ ਦੀ ਸੂਈ ਹੋਈ ਆ, ਹਜੇ ਤੱਕ ਇਹਨੇ ਕੁਛ ਨਹੀਂ ਆਈ ਖੜੀ ਆ ਇਹ। ਗੋਲੀਆਂ ਵੀ ਦੇਤੀਆਂ, ਫਿਰ ਵੀ ਨਹੀਂ ਤਾਂ ਬੋਲੀ। ਹੁਣ ਤਾਰ ਲੈ ਤਾਂ ਥਣ ਵੱਢੂਗੀ ਫਿਰ। ਹੁਣ ਕੀ ਸਾਰੇ ਆ ਭਾਈ, ਐ ਨਹੀਂ ਪਤਾ ਜੀ ਕੱਟੀ ਬਿਨਾਂ ਤਾਰੇ ਸੀ ਕੱਟੀ ਬੰਨ੍ਹ ਦੀਏ, ਫਿਰ ਇਹ ਮੁੜ ਕੇ ਪਸਮੇ ਨਾ ਜੀ। ਤਾਰ ਤਾਂ ਐਕਤੀ ਤੇ ਇਹਨੇ। ਟਾਈਮ ਹੋ ਰਿਹਾ ਜੀ ਇੱਥੇ ਸਾਢੇ ਛੇ, ਪੌਣੇ ਸੱਤ ਦਾ। ਆਪਾਂ ਜੇ ਮੱਝ ਦੀ ਧਾਰ ਕੱਢਣ ਲੱਗ ਰਹੇ ਹਾਂ। ਇਸ ਕਰਕੇ ਤਾਂ ਸਾਰਾ ਦੁੱਧ ਘਰੇ ਰਹਿ ਜਾਂਦਾ ਜੀ, ਕਿਉਂਕਿ ਲੇਟ ਮਿਲਦੀ ਹੈਗੀ। ਸਵੇਰ ਵੇਲੇ ਤਾਂ ਆਪਾਂ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਵਿੱਚ, ਕਿਉਂਕਿ ਇੰਨਾ ਦੁੱਧ ਘਰੇ ਲੱਗਦਾ ਵੀ ਨਹੀਂ ਜੀ। ਛੇ ਲੀਟਰ ਦੁੱਧ ਤਾਂ ਆਪਾਂ ਘਰੇ ਕਿੰਨਾ ਵੀ, ਅਸੀਂ ਤਾਂ ਘੱਟ ਹੀ ਪੀਂਦੇ ਹੈਗੇ। ਬਸ ਮੰਮੀ ਪਾਪਾ ਉਰੇ ਪੀ ਲੈਂਦੇ ਨੇ, ਬੇਬੇ ਕਰਕੇ ਜਦੇ ਲੱਗ ਜਾਂਦੇ, ਇਹ ਵੀ ਕੱਚਾ ਪੀਂਦੇ ਨੇ ਇਹ ਇਹਨਾਂ ਦੇ ਡੈਡੀ ਹੋਰੇ। ਅਸੀਂ ਤਾਂ ਉਬਲਿਆ ਹੋਇਆ ਸ਼ਾਮ ਨੂੰ ਇੱਕ ਇੱਕ ਪਲਾ ਦੁੱਧ ਦਾ ਪੀਂਦੇ ਹਾਂ, ਜ਼ਿਆਦਾ ਆਪਾਂ ਨਹੀਂ ਪੀਂਦੇ ਗੇ। ਤੇ ਹਾਂ, ਕੱਲ੍ਹ ਨੂੰ ਜੀ ਇੱਕ ਗੱਲ ਹੋਰ, ਕੱਲ੍ਹ ਨੂੰ ਆਪਾਂ ਹੋਵਾਂਗੇ ਜੀ ਲਾਈਵ। ਲਾਈਵ ਆਪਾਂ ਹੋਵਾਂਗੇ ਤਿੰਨ ਵਜੇ ਸ਼ਾਮ ਨੂੰ, ਤੇ ਸਾਰਿਆਂ ਨੇ ਜੁੜਨਾ ਜੀ ਆਪਣੇ ਨਾਲ। ਸਾਰਿਆਂ ਨੂੰ ਇਹ ਰਿਕੁਐਸਟ ਹੈ, ਪਲੀਜ਼ ਜੁੜਿਓ ਆਪਣੇ ਨਾਲ ਵੱਧ ਤੋਂ ਵੱਧ। ਤੇ ਆਪਾਂ ਕੱਲ੍ਹ ਨੂੰ ਤਿੰਨ ਵਜੇ ਹੋਵਾਂਗੇ ਜੀ ਲਾਈਵ। ਤੇ ਇੱਥੇ ਜੀ ਨਾਲੇ ਆਪਾਂ ਕਹਿੰਦੇ ਦੂਜੀ ਭੈਣ ਨਹੀਂ ਬੋਲਦੀ, ਆਪਾਂ ਉਹਨੂੰ ਬਹੁਤ ਕਹਿੰਦੇ ਜੀ ਵੀਡੀਓ 'ਚ ਬੋਲਿਆ ਕਰੋ, ਬਿਲਕੁਲ ਵੀ ਨਹੀਂ ਬੋਲਦੀ। ਤੁਸੀਂ ਕਮੈਂਟ ਕਰਕੇ ਕਿਹਾ ਕਰੋ, ਫੇਰ ਬੋਲੂਗੀ ਉਹ। ਦੇਖਦੇ ਹਾਂ ਜੀ ਕੱਲ੍ਹ ਨੂੰ ਲਾਈਵ 'ਚ ਬੋਲਦੀ ਹੈ ਕਿ ਬੋਲਦੀ ਨਹੀਂ। ਤੇ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। Thank you.